Rajoana ਦੀ ਰਹਿਮ ਪਟੀਸ਼ਨ ਦੇ ਉੱਤੇ ਅੱਜ ਜਿਹੜੀ ਆ ਸੁਣਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹੁਣ supreme court ਵੱਲੋਂ ਸਖਤੀ ਜਿਹੜੀ ਹੈ ਦਿਖਾਈ ਜਾ ਰਹੀ ਹੈ। ਤਾਂ ਜੋ ਇੱਕ rajoana ਦੀ ਜੋ ਫਾਂਸੀ ਦੀ ਸਜ਼ਾ ਦੇ ਉੱਤੇ ਇੱਕ ਪਟੀਸ਼ਨ ਪਾਈ ਸੀ ਕਿ ਰਹਿਮ ਦੀ ਅਪੀਲ ਜਿਹੜੀ ਆ ਉਹ ਕੀਤੀ ਗਈ ਸੀ, ਤਾਂ ਉਸ ਉੱਤੇ ਅੱਜ ਜਿਹੜੀ ਆ ਖੁੱਲ੍ਹ ਕੇ ਸੁਣਵਾਈ ਕੀਤੀ ਗਈ ਹੈ। ਤਾਂ ਫਿਰ supreme court ਵੱਲੋਂ ਇਹ ਕਿਹਾ ਗਿਆ ਕਿ ਕੇਂਦਰ ਸਰਕਾਰ ਹੁਣ ਆਪਣਾ ਜਵਾਬ ਜਿਹੜਾ ਆ ਉਹ ਦਾਖਲ ਕਰੇ, ਤਾਂ ਇਸ ਦੇ ਵਿੱਚ ਕੀ ਕੀਤਾ ਜਾਣਾ ਚਾਹੀਦਾ। ਤਾਂ ਫਿਰ supreme court ਵੱਲੋਂ ਜਿਹੜਾ ਆ ਇਹ ਕੇਂਦਰ ਸਰਕਾਰ ਨੂੰ ਅਠਾਰਾਂ ਮਾਰਚ ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਆ। ਇਸ ਦੇ ਵਿੱਚ ਜੋ ਕੇਂਦਰ ਸਰਕਾਰ ਹੈ ਉਸ ਨੇ ਆਪਣਾ ਜਵਾਬ ਜਿਹੜਾ ਦਾਖਲ ਉਹ ਅਠਾਰਾਂ ਮਾਰਚ ਤੱਕ ਕਰਨਾ ਹੈ। ਤਾਂ ਹੁਣ ਕੇਂਦਰ ਨੇ ਇਸ ਮਾਮਲੇ ਦੇ ਵਿੱਚ ਸਖਤੀ ਦਿਖਾਈ ਹੈ, ਤਾਂ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਤੋਂ ਇਹ ਜਵਾਬ ਮੰਗਿਆ ਹੈ ਕਿ ਉਹ ਆਪਣਾ ਜਵਾਬ ਦਾਖਲ ਕਰਨ। ਜੇਕਰ ਕੇਂਦਰ ਸਰਕਾਰ ਇਸ ਮਾਮਲੇ ਦੇ ਵਿੱਚ ਜਵਾਬ ਦਾਖਲ ਨਹੀਂ ਕਰਦੀ ਤਾਂ ਫਿਰ ਕੇਂਦਰ ਜੇ ਜਵਾਬ ਨਹੀਂ ਦਾਖਲ ਕਰਦੀ ਤਾਂ supreme court ਵੱਲੋਂ ਇਹ ਕਿਹਾ ਗਿਆ ਕਿ ਉਹ ਮੈਰਿਟ ਦੇ ਆਧਾਰ ਤੇ ਇਸ ਉੱਤੇ ਫੈਸਲਾ ਜਿਹੜਾ ਆ ਉਹ ਲਏਗੀ। ਤਾਂ ਹੁਣ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ rajoana ਦੀ ਜੋ ਰਹਿਮ ਦੀ ਪਟੀਸ਼ਨ ਪਾਈ ਸੀ ਉਸ ਦੇ ਉੱਤੇ ਜਿਹੜੀ ਸੁਣਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਨੂੰ ਜਿਹੜਾ ਆ ਉਹ ਇੱਕ ਅਠਾਰਾਂ ਮਾਰਚ ਦਾ ਜਿਹੜਾ ਆ ਉਹ ਸਮਾਂ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਇਸ ਮਾਮਲੇ ਦੇ ਉੱਤੇ ਜਿਹੜੀ ਹੈ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ ਹੈ ਜਾਂ ਇਸ ਦੇ ਉੱਤੇ ਕੋਈ ਉਚਿਤ ਫੈਸਲਾ ਨਹੀਂ ਲਿਆ ਗਿਆ। ਲਗਾਤਾਰ ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈ, ਲਗਭਗ ਬਾਰਾਂ ਸਾਲ ਦਾ ਸਮਾਂ ਜਿਹੜਾ ਲੰਘ ਚੁੱਕਿਆ ਹੈ, ਇਸ ਉੱਤੇ ਕੋਈ ਫੈਸਲਾ ਜਿਹੜਾ ਆ ਉਹ ਨਹੀਂ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਤੇ ਹੋਰ ਪੰਥਕ ਜਥੇਬੰਦੀਆਂ ਨੇ ਇਸ ਉੱਤੇ ਜਿਹੜਾ ਆ ਕੋਈ ਨਾ ਕੋਈ ਉਚਿਤ ਫੈਸਲਾ ਲੈਣ ਦੇ ਲਈ ਜਿਹੜਾ ਆ ਉਹ ਮੰਗ ਕਰ ਰਹੀਆਂ ਨੇ। ਪਰ ਹੁਣ ਅੱਜ ਜਿਹੜੀ ਆ ਇਹ ਸੁਣਵਾਈ ਜਿਹੜੀ ਆ ਉਹ supreme court ਦੇ ਵਿੱਚ ਕੀਤੀ ਗਈ ਆ। ਤਾਂ ਹੁਣ ਕੇਂਦਰ ਸਰਕਾਰ ਨੂੰ ਜਿਹੜਾ ਆ ਇਹ ਫੈਸਲਾ ਲੈਣ ਦੇ ਲਈ ਅਠਾਰਾਂ ਮਾਰਚ ਤੱਕ ਦਾ ਜਿਹੜਾ ਆ ਉਹ ਸਮਾਂ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ balwant singh rajoana ਬੰਦੀ ਸਿੱਖਾਂ ਦੇ ਵਿੱਚ ਜਿਹੜੇ ਨੇ ਉਹ ਨਾਮ ਉਹਨਾਂ ਦਾ ਸ਼ਾਮਲ ਹੈ, ਤਾਂ ਲੰਬੇ ਸਮੇਂ ਦੇ ਵਿੱਚ ਜੋ ਕਿ ਜੇਲ੍ਹ ਦੇ ਅੰਦਰ ਬੰਦ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਆ ਫਾਂਸੀ ਦੀ ਜਿਹੜੀ ਆ ਸਜ਼ਾ ਸੁਣਾਉਣ ਦਾ ਹੁਕਮ ਲੱਗਿਆ ਸੀ। ਪਰ ਕਿਤੇ ਨਾ ਕਿਤੇ ਫਿਰ ਇਹ ਜਿਹੜੀ ਆ ਰਹਿਮ ਦੀ ਅਪੀਲ ਜਿਹੜੀ ਹੈ ਪਾਈ ਗਈ ਹੈ ਕਿ ਫਾਂਸੀ ਦੀ ਸਜ਼ਾ ਟਾਲ ਕੇ ਜਿਹੜਾ ਆ ਉਹਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਜਾਵੇ। ਤਾਂ ਜਿਸ ਦੇ ਵਿੱਚ supreme court ਦੇ ਵਿੱਚ ਕਈ ਸੁਣਵਾਈਆਂ ਹੋਈਆਂ, ਤਾਂ ਜਿਸ ਦੇ ਵਿੱਚ ਦਾਖਲ ਜਿਹੜਾ ਜਵਾਬ ਕੋਈ ਜਿਹੜਾ ਆ ਉਹ ਨਹੀਂ ਕੀਤਾ ਗਿਆ।
ਤਾਂ ਹੁਣ ਲੰਬੇ ਸਮੇਂ ਬਾਅਦ ਜੇਕਰ ਗੱਲ ਕਰੀਏ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਪਟੀਸ਼ਨ ਜਿਹੜੀ ਹੈ ਉਹ ਪਾਈ ਗਈ ਸੀ, ਤਾਂ ਪਟੀਸ਼ਨ ਪਾਉਣ ਤੋਂ ਬਾਅਦ ਅੱਜ ਬਾਰਾਂ ਸਾਲ ਬਾਅਦ ਇਹ ਲੰਬਾ ਸਮਾਂ ਬੀਤ ਗਿਆ। ਤਾਂ ਅੱਜ ਇਸ ਫੈਸਲੇ ਦੇ ਉੱਤੇ ਕਿ ਜਿਹੜੀ ਹੈ supreme court ਨੇ ਆਪਣੀ ਜਿਹੜੀ ਹੈ ਸਖਤਾਈ ਵਰਤਾਈ ਹੈ। ਤਾਂ ਹੁਣ ਕੇਂਦਰ ਸਰਕਾਰ ਨੂੰ ਜਿਹੜਾ ਇਸ ਉੱਤੇ ਫੈਸਲਾ ਲੈਣ ਦੇ ਲਈ ਜਿਹੜਾ ਕਿਹਾ ਗਿਆ, ਤਾਂ ਇਹ ਫੈਸਲੇ ਲੈਣ ਦਾ ਜੋ ਸਮਾਂ ਆ ਉਹ ਅਠਾਰਾਂ ਮਾਰਚ ਦਾ ਦਿੱਤਾ ਗਿਆ। ਤਾਂ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਕੇਂਦਰ ਸਰਕਾਰ ਨੂੰ ਹੁਣ supreme court ਦੇ ਵਿੱਚ ਜਿਹੜਾ ਆ ਇਸ ਦੇ ਦਾ ਜਵਾਬ ਜਿਹੜਾ ਆ ਉਹ ਦਾਖਲ ਕੀਤਾ ਜਾਣਾ ਹੈ। ਤਾਂ ਹੁਣ ਦੇਖਦੇ ਆ ਕਿ ਇਹ ਕੇਂਦਰ ਸਰਕਾਰ ਇਸ ਉੱਤੇ ਆਪਣਾ ਕੀ ਫੈਸਲਾ ਲੈਂਦੀ ਹੈ, ਪਰ supreme court ਜਿਹੜੀ ਹੈ ਉਹ ਫੈਸਲਾ ਦੀ ਜਿਹੜੀ ਆ ਉਡੀਕ ਦੇ ਵਿੱਚ ਹੈ। ਤਾਂ ਜੇਕਰ ਕੇਂਦਰ ਸਰਕਾਰ ਫੈਸਲਾ ਨਹੀਂ ਲੈਂਦੀ, ਕੋਈ ਕੇਂਦਰ ਸਰਕਾਰ ਆਪਣਾ ਜਵਾਬ ਦਾਖਲ ਨਹੀਂ ਕਰਦੀ, ਤਾਂ ਫਿਰ ਜੋ ਮੈਰਿਟ ਦੇ ਆਧਾਰ ਤੇ ਜੋ supreme court ਆ ਉਹ ਆਪਣੀ ਕਾਰਵਾਈ ਨੂੰ ਅੱਗੇ ਕਰੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਸਿੱਖ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਜੋ ਪੰਥਕ ਨੁਮਾਇੰਦੇ ਨੇ, ਉਹਨਾਂ ਵੱਲੋਂ ਵੀ ਜਿਹੜੀ ਆ ਲਗਾਤਾਰ ਮੰਗ ਕੀਤੀ ਜਾ ਰਹੀ ਸੀ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਐਸਜੀਪੀਸੀ ਵੱਲੋਂ ਜਿਹੜੀ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਆ ਇਸ ਦੇ ਉੱਤੇ ਕੋਈ ਉਚਿਤ ਫੈਸਲਾ ਜਿਹੜਾ ਆ ਉਹ ਲਿਆ ਜਾਵੇ। ਤਾਂ ਅੱਜ ਇਸ ਮਾਮਲੇ ਦੇ ਵਿੱਚ rajoana ਦੀ ਰਹਿਮ ਪਟੀਸ਼ਨ ਦੇ ਉੱਤੇ ਜੋ ਅਰਜ਼ੀ ਦੇ ਉੱਤੇ ਇਹ ਜਿਹੜੀ ਆ ਸੁਣਵਾਈ ਕੀਤੀ ਗਈ ਆ, ਤਾਂ ਉਸ ਦੇ ਵਿੱਚ ਜਿਹੜਾ ਕਿ ਕੇਂਦਰ ਸਰਕਾਰ ਤੋਂ ਹੁਣ ਜਵਾਬ ਮੰਗਿਆ ਗਿਆ। ਤਾਂ ਅਠਾਰਾਂ ਤਰੀਕ ਨੂੰ ਜਿਹੜਾ ਇਹ ਜਵਾਬ ਜਿਹੜਾ ਆ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਨੇ supreme court ਦੇ ਵਿੱਚ ਦਾਖਲ ਕਰਨਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਆਖਿਰਕਾਰ ਹੁਣ ਕੇਂਦਰ ਸਰਕਾਰ ਇਸ ਮਾਮਲੇ ਤੇ ਕਿਸ ਤਰ੍ਹਾਂ ਦਾ ਜਵਾਬ ਦਾਖਲ ਕਰਦੀ ਹੈ।